ਬਠਿੰਡੇ 'ਚ। ਹਾਂ, ਆਹ ਮੋਟਰਸਾਈਕਲ ਇੱਕੋ ਹੀ ਆ। ਹਾਂ, ਇਹ ਹੈ ਨਹੀਂ ਬਠਿੰਡੇ 'ਚ।
बढ़िया ले ली
ਹਾਂ, ਸ਼ੁਕਰੀਆ।
कितने की आई
ਗੱਡੀ? ਗੱਡੀ 18 ਕੇ ਆਸ-ਪਾਸ।
ਜਦੋਂ ਨੂੰ ਤੁਸੀਂ ਆਹ ਵੀਡੀਓ ਦੇਖ ਰਹੇ ਹੋਵੋਗੇ ਉਦੋਂ ਨੂੰ ਆਪਾਂ ਅਪਰੋਕਸੀਮੇਟਲੀ ਰੂਪਨਗਰ ਜਾਂ ਲੁਧਿਆਣੇ ਦੇ ਆਸ-ਪਾਸ ਹੋਵਾਂਗੇ, ਆਪਾਂ ਟੱਪ ਚੁੱਕੇ ਹੋਵਾਂਗੇ। ਤੇ ਅੱਜ ਦੀ ਵੀਡੀਓ ਤੁਸੀਂ ਦੇਖੋਗੇ ਆਪਾਂ ਕੁਝ ਸਟਿੱਕਰ ਮੰਗਵਾਏ ਸੀ। ਪਹਿਲਾਂ ਕੀ ਹੈ, ਆਪਣੀ BMW bike ਤੇ ਆਪਾਂ ਜਾ ਰਹੇ ਹਾਂ ਇੱਕ ਬਹੁਤ ਵਧੀਆ ਤੇ ਇੱਕ ਅਲੱਗ ਜਿਹੀ ਜਗ੍ਹਾ ਤੇ ਟ੍ਰਿਪ ਕਰਨ। ਵੀਡੀਓ ਸਾਰੀਆਂ ਜ਼ਰੂਰ ਦੇਖਿਓ, ਇਸ ਵਾਰ ਲਾਈਵ ਵੀਡੀਓ ਪਾਵਾਂਗੇ, ਡੇਲੀ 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 ਆਪਾਂ ਵੀਡੀਓ ਆਊਗੀ। ਜਦੋਂ ਤੁਸੀਂ ਆਹ ਵੀਡੀਓ ਦੇਖ ਰਹੇ ਇਦੋਂ ਨੂੰ ਵੀ ਆਪਾਂ ਰਸਤੇ 'ਚ ਹੋਵਾਂਗੇ, ਠੀਕ ਹੈ। ਤੇ ਨਾਲ ਦੀ ਨਾਲ ਅਪਲੋਡ ਕਰਕੇ ਸੇਮ ਡੇ ਆਪਾਂ ਵੀਡੀਓ ਅਪਲੋਡ ਕਰਾਂਗੇ। ਅੱਖਾਂ 'ਚ ਥੋੜ੍ਹੀ ਜਿਹੀ ਨੀਂਦ ਹੈ ਕਿਉਂਕਿ ਮੈਂ ਥੋੜ੍ਹਾ ਜਲਦੀ ਉੱਠਿਆ, ਰਾਤ ਸੋਏ ਘੱਟ, ਤਿਆਰੀ ਤੂਰੀ ਕਰ ਰਹੀ ਸੀ ਪੂਰੀ। ਤੇ ਇੱਕ ਤਾਂ ਇਹਦੀ ਅੱਜ ਆਪਾਂ ਨੂੰ ਇਹਦਾ ਕੀ ਹੈ ਜਿਹੜਾ ਇਹਦਾ ਸੈੱਲ ਖਤਮ ਹੋਇਆ ਹੋਇਆ, ਇੱਕ ਸੈੱਲ ਪਵਾਉਣਾ। ਇੱਕ ਮੈਂ ਕੁਛ ਆਨਲਾਈਨ ਸਟਿੱਕਰਸ ਮੰਗਾਏ ਸੀ, ਤੁਹਾਨੂੰ ਮੈਂ ਸਾਈਟ ਦਾ ਲਿੰਕ ਵੀ ਦਊਂਗਾ, ਮੈਨੂੰ ਬਹੁਤ ਵਧੀਆ ਸਾਈਟ ਲੱਗੀ ਤੇ ਉਹ ਆਪਾਂ ਸਟਿੱਕਰ ਦਿਖਾਉਣੇ ਤੁਹਾਨੂੰ, ਤੇ ਉਹ ਅੱਜ ਆਪਾਂ ਸਾਰੇ ਇਹਦੀ ਬਾਈਕ 'ਤੇ ਲਾਵਾਂਗੇ। ਇਹ ਕੁਛ ਸਟਿੱਕਰ ਸੀਗੇ ਜਿਹੜੇ ਮੈਂ ਮੰਗਵਾਏ ਸੀਗੇ, ਕਾਫੀ ਵਧੀਆ ਸਟਿੱਕਰ ਹੈ, ਬਾਕੀ ਤੁਹਾਨੂੰ ਲਾ ਕੇ ਦਿਖਾਊਂਗਾ। ਉੱਲੂ ਇੱਦਾਂ ਦੇ ਸਟਿੱਕਰ ਹੈ, ਕੁਛ ਬਹੁਤ ਸੋਹਣੇ ਸਟਿੱਕਰ ਹੈ, ਮੈਨੂੰ ਖਾਸ ਕਰਕੇ ਬਹੁਤ ਵਧੀਆ ਲੱਗੇ। ਬਾਕੀ ਤਾਂ ਹੁਣ ਲਾਏ ਤੋਂ ਰਿਜ਼ਲਟ ਪਤਾ ਲੱਗੂ ਕਿੱਦਾਂ ਦੇ ਆ। ਤੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਵਾਲ ਮੈਂ ਗਰਮੀ ਕਰਕੇ ਛੋਟੇ ਛੋਟੇ ਕਰਾਤੇ ਸੀ, ਭੈੜਾ ਲੱਗ ਰਿਹਾ ਮੈਨੂੰ ਪਤਾ ਏ, ਪਰ ਮੈਨੂੰ ਹੈਲਮਟ ਲੈਣਾ ਬਹੁਤ ਔਖਾ ਸੀ, ਏਡੇ ਏਡੇ ਵਾਲ ਹੋਏ ਵੇ ਸੀਗੇ, ਦੁਬਾਰਾ ਫੇਰ ਕਰ ਲਾਂਗੇ। ਤੇ ਅੱਜ ਦਾ ਫਿਲਹਾਲ ਆਪਣਾ ਇਸ ਵੀਡੀਓ 'ਚ ਤੁਸੀਂ ਦੇਖੋਗੇ, ਇੱਕ ਤਾਂ ਆਪਾਂ ਲਵਾ ਕੇ ਲਿਆਉਣੇ ਆ, ਓ ਸੌਰੀ, ਆਪਾਂ ਆਪ ਹੀ ਸਟਿੱਕਰ ਲਾ ਲਾਂਗੇ। ਇੱਕ ਇਹਦਾ ਪੋਲੂਸ਼ਨ ਖਤਮ ਹੋਇਆ ਵਾ, ਆਪਾਂ ਪੋਲੂਸ਼ਨ ਕਰਾਵਾਂਗੇ। ਇੱਕ ਕੀ 'ਚ ਸੈੱਲ ਪਵਾਉਣਾ, ਉਸ ਤੋਂ ਇਲਾਵਾ ਆਪਾਂ ਤਿਆਰੀ ਤੂਰੀ ਕਰਦੇ ਹਾਂ, ਸਾਰੀ ਪੈਕਿੰਗ ਪੁਕਿੰਗ ਕਰਦੇ ਹਾਂ। ਤੇ ਸਮਾਨ ਆਪਾਂ ਐਤਕੀ ਬਾਹਲਾ ਨਹੀਂ ਲੈ ਕੇ ਜਾਣਾ, ਤਾਂ ਬੜਾ ਲਿਮਟਿਡ ਜਿਹਾ ਸਮਾਨ ਲੈ ਕੇ ਜਾਵਾਂਗੇ। ਤੇ ਇੱਕ ਬਹੁਤ ਬਹੁਤ ਘੈਂਟ ਜਗ੍ਹਾ 'ਤੇ ਜਾ ਰਹੇ ਹਾਂ, ਜਿੱਥੇ ਕਿ ਪੰਜਾਬ ਦਾ 10% ਲੋਕ ਮਸਾਂ ਜਾਂਦੇ ਹੋਣਗੇ, ਜਾਂਦੇ ਨਹੀਂ ਹੋਣੇ। ਤੇ ਜਾ ਰਹੇ ਹਾਂ ਆਪਾਂ ਟੋਟਲ 8 ਜਾਣੇ, 7 ਤੋਂ 8 ਜਾਣੇ ਜਾ ਰਹੇ ਹਾਂ ਆਪਾਂ, 7-8 ਬਾਈਕਸ ਜਾ ਰਹੀਆਂ ਨੇ। ਤੇ ਕਿਹੜੇ ਕਿਹੜੇ ਜਾ ਰਹੇ ਨੇ ਉਹਦੇ 'ਚ ਜਸਵੰਤ, ਵਿੱਕੀ, ਪਵਨ, ਆਜ਼ਾਦੀ, ਪ੍ਰੀਤ, ਵਿਕਰਮ ਤੇ ਪਵਨ, ਮਤਲਬ ਇੱਦਾਂ 7-8 ਜਣੇ ਹੈਗੇ ਆ ਵੀ ਜਿਹੜੇ ਇਸ ਟ੍ਰਿਪ 'ਤੇ ਜਾ ਰਹੇ ਆ। ਤੁਹਾਨੂੰ ਦਿਖਾਊਂਗਾ ਅਗਲੇ ਵੀਡੀਓ 'ਚ। ਤੇ ਤਦ ਤੱਕ ਤੁਸੀਂ ਆਹ ਵੀਡੀਓ ਦੇਖੋ, ਕਰਦੇ ਹਾਂ ਆਪਾਂ ਤਿਆਰੀ। ਤੇ ਬਾਈਕ ਆਪਣੀ ਆਲਮੋਸਟ ਰੈਡੀ ਆ। ਪਿਛਲੇ ਜਦੋਂ ਆਪਾਂ ਸਰਵਿਸ ਕਰਾਉਣ ਗਏ ਸੀ ਨਾ, ਇਹਦਾ ਇੱਕ ਆਹ ਕਵਰ ਡਿੱਗ ਪਿਆ ਸੀ, ਆਹ ਲਾਈਟ ਦਾ ਕਵਰ ਰਾਹ 'ਚ ਡਿੱਗ ਪਿਆ। ਇਹ ਆਪਾਂ ਆਰਡਰ ਕੀਤੇ ਆ, ਪਹੁੰਚ ਜਾਣਗੇ ਹੋਪਫੁਲੀ ਅੱਜ ਹੀ ਪਹੁੰਚਣਗੇ ਮੈਨੂੰ ਲੱਗਦਾ। ਤੇ ਬਾਕੀ ਵਾਸ਼ ਵੂਸ਼ ਕਰਾਤੀ ਸੀ ਆਪਾਂ, ਰੈਡੀ ਆ ਬਾਈਕ ਆਪਣੀ ਪੂਰੀ। ਤੇ ਆਹ ਮੈਨੂੰ ਕੁਝ ਖਾਸ ਵਧੀਆ ਨਹੀਂ ਲੱਗਿਆ, ਇਹ ਮੈਂ ਕਰਾ ਤਾਂ ਲਿਆ ਬਟ ਮੈਨੂੰ ਜੱਚ ਨਹੀਂ ਰਿਹਾ ਇਹ, ਫਿਰ ਵੀ ਚਲੋ ਕੋਈ ਨਹੀਂ, ਕੁਛ ਕੁ ਆਪਾਂ ਇੱਥੇ ਲਿਖਾਤਾ ਸੀ। ਹੁਣ ਇਹਦੀ ਇੱਕ ਵਾਰੀ ਸਟਿਕਰਿੰਗ ਕਰਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਣੇ ਆ। ਟੈਂਕੀ ਵੀ ਫੁੱਲ ਕਰਾਉਣੀ ਹੈ ਹਲੇ, ਤੇਲ ਵੀ ਇਹਦੇ 'ਚ ਘੱਟ ਹੀ ਆ। ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਾਫੀ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਤੇ। ਤੇ ਪਿਛਲੇ ਸਪੀਤੀ ਗਏ ਸੀ ਮੈਂ, ਬਣਾਈਆਂ ਨਹੀਂ ਸੀ ਵੀਡੀਓ। ਚਲੋ ਮੈਂ ਹੋਰ ਨਹੀਂ ਬੋਰ ਕਰਦਾ ਤੁਹਾਨੂੰ, ਬਸ ਜਿਹੜੇ ਜਿਹੜੇ ਕੰਮ ਆਪਣੇ ਉਹ ਹੀ ਕਰਾਂਗੇ। ਤੇ ਐਤਕੀ ਬਹੁਤ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਆਹ ਜਿਹੜੀ ਡੈਸਟੀਨੇਸ਼ਨ ਤੇ ਜਾ ਰਹੇ ਹਾਂ ਆਪਾਂ, ਅਲਟੀਮੇਟ ਅਲਟੀਮੇਟ। ਆਹ ਪਏ ਆ ਸਾਰੇ ਆਪਣੇ ਸਟਿੱਕਰ ਜਿਹੜੇ ਆਪਾਂ ਇਹਦੇ ਤੇ ਲਾਉਣੇ ਆ, ਕੱਲਾ ਕੱਲਾ ਕਰ ਦਈਏ ਆਪਾਂ ਤੇ ਬਸ ਫਿਰ ਆਪਾਂ ਇਹਦੇ ਦੇਣੇ ਆ ਚਪਕੇ। ਲਓ ਜੀ, ਸਟਿੱਕਰ ਵਗੈਰਾ ਲੱਗ ਗਏ, ਕੁਛ ਕੁ ਇੱਥੇ ਮੂਹਰੇ ਲਾਤੇ। ਆਹ ਆਪਣਾ ਪਹਿਲਾਂ ਦਾ ਲੱਗਿਆ ਹੋਇਆ ਸੀ KN ਦਾ, ਹੁਣ ਫਿਲਟਰ ਲਾਇਆ ਸੀ ਉਹਦੇ ਨਾਲ ਆਇਆ ਸੀ। ਬਾਕੀ ਆਹ ਕੁਛ ਕੁ ਮੰਗਾਏ ਸੀਗੇ, ਕੋਈ ਇਹ 9 ਰੁਪਏ ਦਾ, ਕੋਈ 10 ਰੁਪਏ ਦਾ ਆਏ ਜੇ ਸਟਿੱਕਰ। ਇਹ ਸਾਈਟ ਇੱਥੇ ਆ ਰਹੀ ਹੈ, ਤੁਸੀਂ ਇੱਥੋਂ ਆਰਡਰ ਕਰ ਸਕਦੇ ਹੋ। ਤੇ ਇੱਧਰ ਲਾਤਾ ਇੱਕ, ਇੱਥੇ ਲਾਤਾ ਪੈਟਰੋਲ ਫਿਲਿੰਗ ਵਾਲਾ। ਤੇ ਇਸ ਤੋਂ ਇਲਾਵਾ ਆਹ ਕੁਛ ਪਹਿਲਾਂ ਦੇ ਲੱਗੇ ਹੋਏ ਸੀ, ਪਿੱਛੇ ਆਹ ਨਵੇਂ ਲਾਤੇ। ਹਾਂ, ਕੀ ਕਹਿੰਦਾ ਤੂੰ? ਹੈਂ, ਤੂੰ ਕੀ ਕਹਿੰਦਾ? ਤੇ ਪਿੱਛੋਂ ਕੁਛ ਇੱਦਾਂ ਦਾ ਲੁੱਕ ਆ ਰਹੀ ਹੈ। ਇੱਕ ਆਹ ਲਾਤਾ ਤੇ ਇੱਕ ਆਹ ਮਾਊਸ ਲਾਤਾ, ਇੱਕ ਆ ਵਾਰਨਿੰਗ ਵਾਲਾ ਲਾਤਾ ਤੇ ਇੱਕ ਵਾਰਨਿੰਗ ਵਾਲਾ ਇੰਜਨ ਵਾਲਾ ਇੱਧਰ ਲਾਤਾ। ਬਸ ਇੰਨੇ ਲਾਏ ਆ। ਕੁਛ ਕੁ ਸਟਿੱਕਰ ਬਚ ਗਏ, ਉਹ ਫਿਰ ਹੁਣ ਰੱਖ ਲਏ, ਉਹ ਨਹੀਂ ਲਾਉਂਦੇ ਹੁਣ, ਕਿਉਂਕਿ ਐਂ ਫਿਰ ਬਾਹਲਾ ਓਵਰ ਜਿਹਾ ਹੋ ਰਿਹਾ ਸੀ ਕੰਮ, ਤਾਂ ਨਹੀਂ ਲਾਏ। ਦੋ ਇੱਥੇ ਲਾਤੇ, ਇੱਕ ਬੈਕ ਵੈਂਚਰ ਲਾਤਾ, ਇੱਕ ਆਹ ਲਾਤਾ। ਆਹ KN ਦੇ ਉਦੋਂ ਫਿਲਟਰ ਨਾ ਆਇਆ ਸੀ, ਇੱਥੇ ਪਹਿਲਾਂ ਲਾਇਆ ਹੋਇਆ ਸੀ। ਆਹ ਮੈਨੂੰ ਉਹਨਾਂ ਸੋਹਣਾ ਹੀ ਲੱਗ ਰਿਹਾ ਹੈ, ਲੁੱਕ ਨਹੀਂ ਆ ਰਹੀ ਇਹਦੀ ਬਾਈਕ ਦੀ ਨਿਕਲ ਕੇ, ਪਰ ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਆਲਮੋਸਟ ਰੈਡੀ ਹੈ। ਟ੍ਰਿਪ ਤੇ ਵੀ ਆਪਾਂ ਇੰਨਾ ਹੀ ਸਮਾਨ ਲੈ ਕੇ ਜਾਣਾ, ਹੋਰ ਕੁਛ ਨਹੀਂ ਲੈ ਕੇ ਜਾਣਾ, ਬਸ ਇਕੱਲਾ ਆਹ ਇੱਕ ਡੱਬਾ ਲੈ ਕੇ ਜਾਣਾ ਤੇ ਇੱਥੇ ਇੱਕ ਕਿੱਟ ਰੱਖਾਂਗੇ, ਛੋਟੀ ਕਿੱਟ, ਬਸ ਹੋਰ ਕੁਛ ਵੀ ਨਹੀਂ ਲੈ ਕੇ ਜਾਣਾ, ਜਮਾ ਖਾਲੀ ਬਾਈਕ ਲੈ ਕੇ ਜਾਣੀ ਆ। ਹੁਣ ਇਹਦੀ ਚਾਬੀ ਸੈੱਲ ਪਵਾ ਕੇ ਲਿਆਉਣਾ ਇੱਕ, ਤੇ ਇੱਕ ਕਰਾਉਣਾ ਹੈਗਾ ਦਾ ਪੋਲਿਊਸ਼ਨ, ਤੇ ਟੈਂਕੀ ਫੁੱਲ ਕਰਾ ਕੇ ਆਪਾਂ ਇਹਨੂੰ ਖੜਾ ਦਾਂਗੇ। ਤੇ ਹੁਣ ਚੱਲਦੇ ਆਪਾਂ ਸ਼ਹਿਰ ਇੱਥੇ ਝੀਲਾਂ ਤੱਕ, ਤੇਲ ਤੂਲ ਤੇ ਪੋਲਿਊਸ਼ਨ ਪੋਲਿਊਸ਼ਨ ਕਰਾ ਕੇ ਇਹਨੂੰ ਆਪਾਂ ਖੜਾ ਦਾਂਗੇ ਤੇ ਆ ਕੇ ਕਰਦੇ ਹਾਂ ਫਿਰ ਆਪਾਂ ਪੈਕਿੰਗ ਪੁਕਿੰਗ ਮਾੜੀ ਮੋਟੀ। ਤੇ ਦੱਸਿਓ ਜ਼ਰੂਰ ਕਿੱਦਾਂ ਦੀ ਲੁੱਕ ਆ ਰਹੀ ਹੈ। ਇਹ ਬਣਾਤਾ ਆਪਾਂ ਇਦਾਂ ਦਾ ਕੁਛ, ਠੀਕ ਲੱਗ ਰਿਹਾ ਵੈਸੇ।
ਵਿਊ ਆ ਕਿਵੇਂ ਆ ਰਿਹਾ ਮਾੜਾ ਜਿਹਾ ਦੱਸ ਦਿਓ, ਜਿਹੜਾ ਕੋਈ ਵੀਡੀਓ ਦੇਖ ਰਿਹਾ, ਜੇ ਇਦਾਂ ਦੀਆਂ ਵੀਡੀਓ ਦੇਖਦਾ ਟਰੈਵਲ ਵਾਲੀਆਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਐਂਗਲ 'ਚ ਕੁਝ ਚੇਂਜ ਕਰਨ ਵਾਲਾ ਹੋਇਆ ਹੁਣ ਚੇਂਜ ਹੋ ਜਾਊਗਾ, ਤੇ ਨਹੀਂ ਫਿਰ ਐਂ ਜੇ ਬਣ ਜਾਣਗੀਆਂ ਸਾਰੀਆਂ ਵੀਡੀਓ। ਤੇ ਐਤਕੀ ਮੈਂ ਮਿੱਥ ਲਿਆ ਵੀ ਐਤਕੀ ਨਾਲ ਦੀ ਨਾਲ ਚੜਾ ਦੇਣੀ ਆ ਵੀਡੀਓ, ਬਾਹਲਾ ਟਾਈਮ ਨਹੀਂ ਲਾਉਣਾ। ਬਸ ਫੋਨ 'ਤੇ ਐਡਿਟ ਕਰੀ, ਫੋਨ 'ਤੇ ਅਪਲੋਡ ਕਰੀ ਤੇ ਸਿੱਧਾ ਚੜਾਤੀ, ਹੈ ਨਾ। ਮਿੰਟ ਹੀ ਮਾਰਨਾ ਆਪਾਂ ਐਤਕੀ। ਤੇਲ ਇੱਥੋਂ ਆਉਂਦੇ ਹੋਏ ਪਵਾ ਲਾਂਗੇ, ਪਹਿਲਾਂ ਪੋਲਿਊਸ਼ਨ ਪਵਾ ਲਈਏ, ਪੋਲਿਊਸ਼ਨ ਕਰਾ ਲਈਏ ਤੇ ਅਗਲੀ ਵੀਡੀਓ ਤੁਹਾਨੂੰ ਦੱਸੂਗਾ ਜਾ ਕਿੱਥੇ ਰਹੇ ਆ, ਕਿਉਂਕਿ ਹੁਣ ਵੀ ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਹੁਣ ਆਪਾਂ ਲਗਭਗ ਰੂਪਨਗਰ ਦੇ ਲਾਗੇ ਤਾਗੇ ਹੋਵਾਂਗੇ, ਕਿਉਂਕਿ 8 ਵੱਜ ਗਏ, 8 ਵਜੇ ਨੂੰ ਆਪਾਂ ਚੱਲਾਂਗੇ 3 ਵਜੇ, ਤਾਂ 3 ਵਜੇ ਚੱਲਾਂਗੇ ਤਾਂ ਪਹੁੰਚ ਜਾਂਗੇ ਰੂਪ, 3:30 ਤਾਂ ਹੋ ਹੀ ਜਾਣੇ ਮੈਨੂੰ ਪਤਾ, ਤੇ ਲਾਗੇ ਤਾਗੇ ਪਹੁੰਚ ਜਾਂਗੇ ਰੂਪਨਗਰ ਦੇ ਆਪਾਂ। ਤੇ ਉਦੋਂ ਰੂਟ ਖਤਰਨਾਕ ਰੂਟ ਹੈ ਐਤਕੀ, ਖਤਰਨਾਕ। ਤੇ ਬਾਈਕ ਵੀ ਆਪਣੇ ਨਾਲ ਐਤਕੀ ਸਾਰੀਆਂ ਵੱਡੀਆਂ ਜਾ ਰਹੀਆਂ, ਖਤਰਨਾਕ। ਕਹਿੰਦੇ ਲੱਗੂ ਪਤਾ, ਕਹਿੰਦੇ ਆਫ ਰੋਡਿੰਗ 'ਚ ਜਾ ਕੇ ਉਹ ਏਡੀ ਏਡੀਆਂ ਹੈਵੀ ਬਾਈਕ ਕਰਨੀਆਂ ਪਈਆਂ ਕੰਟਰੋਲ, ਹਨਾ। ਚਲੋ ਆ ਜਾਓ ਫਿਰ, ਪੋਲਿਊਸ਼ਨ ਕਰਾ ਲਈਏ ਤੇ ਫਿਰ ਮਿਲਦੇ ਆ ਤੁਹਾਨੂੰ ਘਰੇ ਆ ਕੇ, ਪੈਕਿੰਗ ਕਰਦੇ ਆ ਆਪਾਂ। ਤੇ ਸਮਾਨ ਬੜਾ ਲਿਮਟਿਡ ਲੈ ਕੇ ਆਣਾ। ਸਟਿੱਕਰ ਸ਼ੁੱਕਰ ਜੇ ਲਾਤੇ ਸੀ, ਮਾੜਾ ਜਿਹਾ ਦੱਸਿਓ ਕਿਵੇਂ ਕਿਵੇਂ ਲੱਗਦੇ ਇੱਕ ਵਾਰੀ। ਤੇ ਕਿੰਨੇ ਵਜੇ ਤੱਕ ਰੱਖਦੇ ਹੋ ਫਿਰ?
ਸ਼ਾਮੀ।
ਸ਼ਾਮ ਤੱਕ ਹੀ?
8 ਵਜੇ ਤੱਕ।
8 ਵਜੇ ਤੱਕ, ਠੀਕ ਹੈ।
ਸੰਡੇ 2 ਵਜੇ ਤੱਕ।
ਸੰਡੇ 2 ਵਜੇ ਤੱਕ।
ਪਹਾੜੀ ਇਲਾਕੇ 'ਚ ਜਾਂਦੇ ਹੋਵੋਗੇ ਘੁੰਮਣ?
ਹਾਂਜੀ, ਹੁਣ ਵੀ ਜਾਣਾ, ਤਾਂ ਹੀ ਹੁਣ ਪੋਲਿਊਸ਼ਨ ਕਰਾਉਣ ਆਇਆ ਕੱਲਾ ਸਪੈਸ਼ਲ।
ਹਰ ਸਾਲ ਜਾਂਦੇ ਹੋ?
ਨਹੀਂ ਨਹੀਂ, ਲਾ ਇਹਦਾ 2 ਕੁ ਮਹੀਨੇ ਚ ਇੱਕ।
2 ਮਹੀਨੇ ਜਾਂਦੇ ਹੋ?
ਹਾਂ।
ਇਕੱਲੇ ਜਾਂਦੇ ਹੋ?
ਕਦੇ ਇਕੱਲੇ ਵੀ ਜਾ ਵੜੀਦਾ, ਨਹੀਂ ਨਾਲ ਹੁੰਦੇ ਕੋਈ ਨਾਲ ਵੀ ਜਾ ਵੜੀਦਾ।
ਠੀਕ ਹੈ।
ਹਾਂ, ਡਿਪੈਂਡ ਕਰਦਾ ਕੋਈ ਤਿਆਰ ਹੋਏ ਜਾ ਵੜੀਦਾ ਨਾਲ।
ਇੱਧਰ ਮਨਾਲੀ ਸਾਈਡ ਕਿ ਮਨਸੂਰੀ ਸਾਈਡ?
ਨਹੀਂ, ਇੱਧਰ ਘੱਟ ਜਾਂਦੇ, ਜਿਵੇਂ ਲੰਬਾ ਇੱਧਰ ਲੇਹ ਲਦਾਖ ਹੋ ਗਿਆ।
ਅੱਛਾ, ਇੱਧਰ ਜਾਂਦੇ ਹੋ।
ਹਾਂ, zanskar ਹੋ ਗਿਆ, ਕਸ਼ਮੀਰ ਹੋ ਗਿਆ, ਇਧਰੋਂ ਰਾਜਸਥਾਨ, ਗੁਰਜਾ ਸਾਊਥ ਵਾਲੀ ਸਾਈਡ ਜੇ ਟੂਰ ਕੱਢਦੇ, ਲੰਬਾ ਹੀ ਕੱਢਦੇ ਆ, ਛੋਟਾ ਨਹੀਂ। 18 ਲੱਖ।
18 ਲੱਖ, ਬੜੀ ਮਹਿੰਗੀ ਗੱਡੀ ਲਈ ਹੈ।
हाँ।
मान गया यार।
हो गए इसको तो 2 साल हो गए
ये ना
हैं।
खाली हुई ਗੱਡੀ तो।
23 लीटर की टंकी है।
ठीक है।
23 की कुछ होगा पहले। हाँ, फुल कर दो, थोड़ा सा छोड़ देना बस।
ਹੁਣੇ ਮੈਂ ਇਸੇ ਬੈਗ ਬੂਗ 'ਚ ਲਾ ਕੇ ਹਟਿਆ ਸੀਗਾ, ਆਹ ਵਾਲੇ ਬੈਗ ਜਿਹੜੇ ਹੈਗੇ ਆ ਸਾਈਡ ਬੈਗ, ਤੇ ਮੈਂ ਬੁਲਟ ਵੀ ਨਾਲ ਖੜਾ ਲਿਆ। ਤੇ ਉਹਦੇ 'ਚ ਇੱਕ ਚੀਜ਼ ਸਾਹਮਣੇ ਇਹ ਨਿਕਲ ਗਈ ਵੀ ਕਿੰਨਾ ਡਿਫਰੈਂਸ ਆ ਵੀਡੀਓ ਦਾ ਨਾ, ਉਹਨਾਂ ਪਤਾ ਨਹੀਂ ਲੱਗਦਾ ਵੀ ਕੈਮਰੇ ਜਦੋਂ ਆਪਾਂ ਕੋਈ ਵੀ ਚੀਜ਼ ਦੇਖਦੇ ਹਾਂ ਨਾ, ਆਪਾਂ ਨੂੰ ਉਹਦੀ ਐਕਚੁਅਲ ਸਾਈਜ਼ ਦਾ ਨਹੀਂ ਪਤਾ ਲੱਗਦਾ ਕੀ ਹੁੰਦਾ। ਪਰ ਹੁਣ ਦੇਖੋ ਤੁਸੀਂ, ਇੱਕ ਪਾਸੇ ਬੁਲਟ 500 ਹੈ ਇਹ ਸਟੈਂਡਰਡ 500 2015 ਮਾਡਲ, ਤੇ ਇੱਧਰ ਆਪਣੇ ਵਾਲਾ BMW F850 GSA, ਤੇ ਦੋਨਾਂ 'ਚ ਸਾਈਜ਼ ਦਾ ਡਿਫਰੈਂਸ ਦੇਖੋ ਕਿੰਨਾ ਜ਼ਿਆਦਾ ਡਿਫਰੈਂਸ ਆ ਰਿਹਾ। ਇਹ ਫੋਰੈਸਟ ਗ੍ਰੀਨ ਕਲਰ ਦੇ ਵਿੱਚ ਹੈ। ਬਹੁਤ ਰੇਅਰ ਬਾਈਕ ਆਈ ਸੀ, ਮਤਲਬ ਵਿਕੀ ਸੀ ਇਹ, ਸੇਲ ਨਹੀਂ ਹੋਇਆ ਸੀ ਇੰਨਾ, ਕਿਉਂਕਿ ਇਹ 500 ਸੀ ਆਪਣੇ ਉਦੋਂ 2015 15 ਦੇ ਆਸ-ਪਾਸ 350 ਜ਼ਿਆਦਾ ਚੱਲਦਾ ਸੀ। ਤੇ ਆਹ ਡਿਫਰੈਂਸ ਦੇਖੋ ਕਿੰਨਾ ਜ਼ਿਆਦਾ ਡਿਫਰੈਂਸ ਆ ਦੋਨਾਂ ਬਾਈਕ ਦੇ ਵਿੱਚ। ਇਸ ਦੀ ਮੈਂ ਰੀਲ ਵੀ ਬਣਾਈ ਹੈ ਇੱਕ, ਥੋੜ੍ਹੀ ਜਿਹੀ ਸ਼ੂਟ ਕੀਤੀ ਹੈ, ਤੇ ਬਾਕੀ ਇਹਦੀ ਫੁੱਲ ਵੀਡੀਓ ਬਣਾਉਂਗਾ ਮੈਂ ਉੱਥੇ ਜ਼ੰਸਕਾਰ। ਹੁਣ ਤੁਹਾਨੂੰ ਪਤਾ ਨਾ ਆਪਣਾ ਟ੍ਰਿਪ ਆ ਰਿਹਾ, ਸੌਰੀ ਹੁਣ ਦੱਸ ਹੀ ਦਿੱਤਾ, ਚਲੋ ਟਾਈਟਲ ਵੀ ਤੁਹਾਨੂੰ ਪੜ੍ਹ ਕੇ ਪਤਾ ਲੱਗ ਹੀ ਗਿਆ ਹੋਊਗਾ, ਜ਼ੰਸਕਾਰ ਟ੍ਰਿਪ ਆ ਰਿਹਾ, ਤਾਂ ਉਹਦੀ ਫੁੱਲ ਤਿਆਰੀ ਚੱਲ ਰਹੀ ਸੀ। ਸੋਚਿਆ ਮੈਂ ਕਿਹਾ ਚੱਲ ਦੋਨਾਂ ਦੀ ਥੋੜ੍ਹੀ ਥੋੜ੍ਹੀ ਵੀਡੀਓ ਬਣਾ ਦਿੰਦੇ ਆ, ਤੇ ਇਦਾਂ ਦਾ ਕੁਝ ਲੱਗ ਰਿਹਾ। ਬੈਗ ਆਪਣੇ ਰੈਡੀ ਆ, ਦੋਨੇ ਸਾਈਡ ਬੈਗ ਆਪਾਂ ਲਾ ਤੇ। ਇਸ ਤੋਂ ਇਲਾਵਾ ਬਸ ਸਮਾਨ ਪੈਕ ਕਰਦੇ ਆ। ਤੇ ਟ੍ਰਿਪ ਥੋੜ੍ਹਾ ਜਿਹਾ ਡਿਲੇ ਹੋ ਗਿਆ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵਾਰ ਸਿਚੁਏਸ਼ਨ ਚੱਲ ਰਹੀ ਸੀਗੀ, ਉਹਦੇ ਕਰਕੇ ਥੋੜ੍ਹਾ ਜਿਹਾ ਆਪਾਂ ਡਿਲੇ ਕਰਤਾ ਸੀਗਾ। ਤੇ ਬਾਕੀ ਹੁਣ ਆਪਣੀ ਪੂਰੀ ਤਿਆਰੀ ਹੈ, ਤੇ ਪੰਜ ਛੇ ਜਣੇ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਸਾਰੇ ਆਪਣੇ ਜਾਣ ਲਈ ਰੈਡੀ ਹੈ। ਤੇ ਚਲੋ ਫਿਰ ਹੁਣ ਆਪਾਂ ਕਰਦੇ ਹਾਂ ਬੈਕਪੈਕ, ਤੇ ਇਹਨਾਂ ਨੂੰ ਆਪਾਂ ਲਾਈਏ ਸਾਈਡ ਤੇ। ਇਹਦਾ ਮੈਂ ਦੋਨੇ ਇਕੱਠੇ ਕਰਕੇ ਵੈਸੇ ਹੀ ਸਾਈਜ਼ ਕੰਪੈਰੀਜ਼ਨ ਕਰ ਰਿਹਾ ਸੀ ਵੀ ਦੋਨਾਂ 'ਚ ਸਾਈਜ਼ ਕੰਪੈਰੀਜ਼ਨ ਕੀ ਆਉਂਦਾ, ਜੋ ਕਿ ਬਹੁਤ ਜ਼ਿਆਦਾ ਆਉਂਦਾ।
ਟੋਟਲੀ ਨਿੱਕਾ ਜਿਹਾ ਲੱਗਦਾ ਹਲੇ, ਜਿਵੇਂ ਉਹ ਮੈਂ ਉਹ ਨਹੀਂ ਖੜਾਇਆ ਨਾਲ CT 100, ਉਹ ਉਦੋਂ ਵੀ ਨਿੱਕਾ ਲੱਗਣਾ ਸੀ। ਪੈਕਿੰਗ ਵਗੈਰਾ ਸਾਰੀ ਡਨ ਹੋ ਗਈ ਆਪਣੀ ਤੇ ਸਮਾਨ ਵਗੈਰਾ ਸਾਰਾ A to Z ਆਪਾਂ ਲਾ ਰੱਖਿਆ। ਦਿਖਾਉਣੇ ਆਪਾਂ ਕੀ ਕੁਝ ਲੈ ਕੇ ਜਾ ਰਹੇ ਹਾਂ। ਥੋੜਾ ਜਿਹਾ ਚੱਕਰ ਇਹ ਪੈ ਗਿਆ ਸੀ, ਇਹ ਟ੍ਰਿਪ ਪਲਾਨ ਸੀਗਾ ਪਹਿਲਾਂ 11 ਤਰੀਕ ਨੂੰ ਤੇ ਹੁਣ ਇਹ ਟ੍ਰਿਪ ਹੋ ਗਿਆ ਹੈਗਾ 16 ਤਰੀਕ ਨੂੰ, ਕਿਉਂਕਿ ਵਿੱਚ ਇੰਡੀਆ ਪਾਕ ਦੀ ਸਿਚੁਏਸ਼ਨ ਥੋੜ੍ਹੀ ਜਿਹੀ ਗੜਬੜ ਆ ਗਈ ਸੀ। ਪਤਾ ਨਹੀਂ ਕੰਜਰ ਦੇ ਕੋਲੇ ਕਿੰਨੇ ਕੁ ਡਰੋਨ ਆ, ਦੱਬੀ ਤੁਰੀ ਹੁੰਦੇ, ਤੋਂ 200 ਡਰੋਨ ਆ ਗਿਆ, 300 ਡਰੋਨ ਆ ਗਿਆ ਨਾ ਯਾਰ। ਤੇ ਚਲੋ ਬਾਕੀ ਤਾਂ ਕਿਹਨੇ ਕਰਾਇਆ, ਕੀ ਸਿਚੁਏਸ਼ਨ ਹੈ, ਇਹ ਤਾਂ ਹੁਣ ਉਤਲੇ ਬੰਦੇ ਜਾਣਦੇ ਆ, ਗੌਰਮੈਂਟ ਜਾਣਦੀ ਆ। ਆਪਾਂ ਤਾਂ ਬਹੁਤ ਛੋਟੀ ਚੀਜ਼ ਆ, ਆਪਾਂ ਤਾਂ ਐਂ ਲਾ ਲਓ ਵੀ ਕੀੜੀ ਮਕੌੜੀਆਂ ਜਾਂ ਕੀੜੇ ਮਕੌੜੇ ਕਹਿ ਸਕਦੇ ਹਾਂ, ਹਨਾ। ਆਮ ਬੰਦੇ ਦੀ ਸਮਝ ਤੋਂ ਬਾਹਰ ਆ ਪੋਲੀਟਿਕਸ, ਬਹੁਤ ਉੱਤੋਂ ਦੀ ਚੱਲਦੀ ਹੈ। ਚਲੋ ਆਪਾਂ ਟਾਈਮ ਨਹੀਂ ਬਰਬਾਦ ਕਰਦੇ, ਮੈਂ ਤੁਹਾਨੂੰ ਦਿਖਾਉਣਾ ਕੀ ਕੁਛ ਲੈ ਕੇ ਜਾ ਰਹੇ ਹਾਂ। ਵੀਡੀਓ ਇਹ ਵੀ ਦੇਖ ਲਿਓ। ਵੈਸੇ ਮੈਂ ਪਹਿਲਾਂ ਦੂਜੇ ਚੈਨਲ 'ਤੇ ਬਣਾਉਂਦਾ ਰਹਿੰਦਾ, ਮੈਂ ਜਾਂਦਾ ਰਹਿੰਦਾ। ਇਹ ਚੈਨਲ 'ਤੇ ਮੈਂ ਮੈਨੂੰ ਲੱਗਦਾ ਸੈਕਿੰਡ ਟਾਈਮ ਜਾਂ ਕੁਛ ਥਰਡ ਟਾਈਮ, ਪਤਾ ਨਹੀਂ ਇਹੋ ਜਿਹਾ ਕੁਛ ਹੈ, ਮੈਂ ਵੀਡੀਓ ਫੁੱਲ ਟ੍ਰਿਪ ਪਾ ਰਿਹਾ, ਪਤਾ ਨਹੀਂ ਪਹਿਲੀ ਵਾਰੀ ਪਾ ਰਿਹਾ। ਤੇ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗਣਗੀਆਂ। ਤੇ Zanskar Valley ਦਾ ਟ੍ਰਿਪ ਆ ਆਪਣਾ, ਤੇ ਦੇਖਦੇ ਹਾਂ ਕੀ ਕੁਛ ਮਿਲਦਾ, ਕਿੰਨੀ ਐਡਵੈਂਚਰ ਹੁੰਦੀ ਹੈ, ਦਿਖਾਵਾਂਗੇ ਤੁਹਾਨੂੰ 20-20 ਫੁੱਟ ਉੱਚੀ ਬਰਫ਼। ਤੇ ਸਮਾਨ ਕੀ ਕੁਛ ਲੈ ਕੇ ਜਾਂਦੇ ਆ ਇਹ ਤੁਹਾਨੂੰ ਦਿਖਾਉਣੇ ਆਪਾਂ ਪਹਿਲਾਂ, ਆ ਜਾਓ ਕਿਰਾ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਆਪਾਂ ਇੱਧਰੋਂ। ਇਹ ਕੁਛ ਸਟੋਰੇਜ ਹੈ, ਸਟੋਰੇਜ ਲਈ ਜਿਵੇਂ ਚਾਰਜਿੰਗ ਵਗੈਰਾ, ਵਾਇਰ ਵਗੈਰਾ ਸਾਰੀਆਂ ਇਹਦੇ 'ਚ ਆਪਣੀਆਂ ਆ ਜਾਣਗੀਆਂ। ਇਸ ਤੋਂ ਇਲਾਵਾ ਕੈਂਪਿੰਗ ਲਈ ਇੱਕ ਸਿਲੰਡਰ ਤੇ ਗੈਸ ਹੋ ਗਏ, ਬਾਕੀ ਆ ਬਾਈਕ ਦਾ ਚੇਨ ਲਿਊਬ ਵਗੈਰਾ ਹੋ ਗਿਆ ਤੇ ਇੱਕ ਆਕਸੀਜਨ ਸਿਲੰਡਰ ਹੋ ਗਿਆ। ਜਦੋਂ ਕਿਤੇ ਹਾਈਟ 'ਤੇ ਜਾਂਦੇ ਹੁੰਦੇ ਨਾ, ਆਕਸੀ 99 ਇਹ ਇੱਕ ਅੱਧਾ ਲੈ ਜਾਇਆ ਕਰੋ, ਕੰਮ ਆ ਜਾਂਦਾ, ਖੈਰ ਇਹ ਵਧੀਆ ਰਹਿੰਦਾ। ਉਸ ਤੋਂ ਇਲਾਵਾ ਇੱਕ ਜੈਕਟ ਆ ਜੂਗੀ ਆਪਣੀ, ਇਹ ਬੜੀ ਪਤਲੀ ਜੈਕਟ ਆ, ਬਹੁਤ ਵਧੀਆ ਜੈਕਟ ਆ ਇਹ, ਤੇ ਠੰਡ ਵੀ ਨਹੀਂ ਲੱਗਣ ਦਿੰਦੀ, ਬਹੁਤ ਟਾਈਮ ਦੀ ਮੇਰੇ ਕੋਲ ਆ ਇਹ। ਇਹ ਕਈ ਵਾਰੀ ਜੇ ਆਪਾਂ ਨੂੰ ਜ਼ਿਆਦਾ, ਵੈਸੇ ਤਾਂ ਉਹ ਆਪਣੀ ਰਾਈਡਿੰਗ ਜੈਕਟ ਪਈ ਹੈ, ਇਹ ਬਹੁਤ ਮੋਟੀ ਹੈ ਤੇ ਕਰੀਬ ਕਰੀਬ ਇਹ 7-8 ਕਿਲੋ ਦੀ ਇਹ ਜੈਕਟ ਹੈ ਇੱਕ, ਤੇ ਬਹੁਤ ਹੈਵੀ ਜੈਕਟ ਹੈ, ਵਧੀਆ ਜੈਕਟ ਹੈ ਰਾਈਨੌਕਸ ਦੀ ਸਟੈਲਥ ਈਵੋ, ਤੇ 2 ਸਾਲ ਹੋ ਗਏ ਇਹਨੂੰ ਵੀ। ਇਹ ਵੀ ਮੈਂ ਕੀ ਕਹਿੰਦੇ ਠੰਡ ਤੋਂ ਵਗੈਰਾ ਤੋਂ ਬਚਾਉਂਦੀ ਆ, ਪਰ ਇਹਦੇ ਥੱਲੋਂ ਦੀ ਲੋੜ ਪਈ ਆਹ ਪਾ ਲਾਂਗੇ ਜਾਂ ਵਾਰਮਰ ਵਗੈਰਾ ਜਿਹੜੇ ਇਨਰ ਆਉਂਦੇ ਉਹ ਪਾ ਲਾਂਗੇ। ਇਸ ਤੋਂ ਇਲਾਵਾ ਟੂਲ ਕਿੱਟ ਹੈ, ਸਟੈਨਲੀ ਦੀ ਟੂਲ ਕਿੱਟ ਹੈ, ਇਹ ਵੀ ਇੱਕ ਬਹੁਤ ਕੰਮ ਦੀ ਚੀਜ਼ ਹੈ, ਇਹ ਵੀ ਮੈਂ ਤੁਹਾਨੂੰ ਦਿਖਾ ਦੇਣਾ, ਬੜਾ ਟਾਈਮ ਨਹੀਂ ਲੈਂਦੇ ਆਪਾਂ। ਇਹਦੇ 'ਚ ਸਾਰੇ ਟੂਲ ਵਗੈਰਾ ਇਹਦੇ 'ਚ ਆ ਜਾਂਦੇ ਆ, ਠੀਕ ਹੈ। ਇਸ ਤੋਂ ਇਲਾਵਾ ਪੈਂਚਰ ਕਿੱਟ ਹੈ, ਪੈਂਚਰ ਕਿੱਟ, ਐਕਸਟਰਾ ਫਿਊਜ਼ ਵਗੈਰਾ, ਟੂਲ ਵਗੈਰਾ ਸਾਰੇ ਇਹਦੇ 'ਚ ਆ ਜਾਂਦੇ ਆ। ਤੇ ਇਹ ਆਪਣੀ ਐਨਕ, ਚਸ਼ਮਾ। ਇਸ ਤੋਂ ਇਲਾਵਾ ਏਅਰ ਪ੍ਰੈਸ਼ਰ ਹੋ ਗਿਆ, ਮਾਈਕ ਹੋ ਗਏ, Insta 360 ਹੋ ਗਿਆ ਆਪਣਾ, ਤੇ ਆਹ ਕੁਛ ਸਟਿਕਸ ਵਗੈਰਾ ਆ ਗਈਆਂ। LS2 ਦਾ ਆਪਣਾ ਹੈਲਮਟ ਹੈ ਵਿਦ GoPro, ਇਹਦੇ ਨਾਲ ਤੁਸੀਂ ਸਾਰੀਆਂ ਵੀਡੀਓ ਦੇਖੋਗੇ। ਇਸ ਤੋਂ ਇਲਾਵਾ ਇੱਧਰ 2-3 ਟੀ-ਸ਼ਰਟਾਂ, 2 ਜੀਨ, ਇੱਕ ਕਿੱਟ, ਠੀਕ ਹੈ। ਉਹ ਆਪਣਾ Tank ਬੈਗ, ਗਲਵਜ਼ ਹੋ ਗਏ, ਆਹ ਆਪਣਾ ਬੈਕ ਪੈਕ ਆ ਗਿਆ। ਤੇ ਇਸ ਤੋਂ ਇਲਾਵਾ ਇੱਕ ਵੁੱਡਲੈਂਡ ਦੀ ਆਹ ਵਾਲੀ ਜੈਕਟ ਹੋ ਗਈ, ਇੱਕ ਲੈ ਕੇ ਜਾਂਦੇ ਹੈਗੇ ਆ ਸਵੈਟ ਸ਼ਰਟ ਤੇ ਕੁਝ ਆਪਣੇ ਵਾਰਮਰ ਹੋ ਗਏ। ਬਾਕੀ ਸਮਾਨ ਇੱਧਰ ਪਿਆ ਥੋੜ੍ਹਾ ਜਿਹਾ, ਜਿਵੇਂ ਟਾਵਲ ਵਗੈਰਾ ਹੋ ਗਏ, ਸੌਕਸ ਵਗੈਰਾ ਹੋ ਗਈਆਂ ਜਾਂ ਵਾਟਰਪ੍ਰੂਫ ਲਾਈਨਰ ਹੋ ਗਏ। ਇਹ ਵੀ ਆਪਣੇ ਕੋਲੇ ਰਾਈਨੋਕਸ ਦਾ ਹੀ ਹੈ, ਵਧੀਆ ਚੀਜ਼ ਹੈ ਇਹ। ਹੈਂ, ਖਰਾਬ ਹੋ ਗਈ? ਨਹੀਂ, ਅੱਛਾ, ਪੁੱਠੀ ਹੋਈ ਪਈ, ਮੈਂ ਕਿਹਾ ਖਰਾਬ ਹੋ ਗਈ। ਤੇ ਇਹ ਹੋ ਗਈ। ਇਹ ਸਮਾਨ ਹੈਗਾ ਜਿਹੜਾ ਆਪਾਂ ਲੈ ਕੇ ਜਾ ਰਹੇ ਹਾਂ। ਤੇ ਫਿਲਹਾਲ ਮੈਂ ਬਿਲਕੁਲ ਸੁੱਤਾ ਉੱਠਿਆ ਵੀਡੀਓ ਬਣਾ ਰਿਹਾ, ਇੱਕਦਮ ਟ੍ਰਿਪ ਦੁਬਾਰਾ ਕੈਂਸਲ ਹੋ ਗਿਆ ਸੀ, ਦੁਬਾਰਾ ਬਣਿਆ, ਤਾਂ ਕਰਕੇ ਹੋ ਸਕਦਾ ਅੱਖਾਂ 'ਚ ਹਨੇਰਾ ਨੂਰਾ ਹੋਵੇ। ਲਾਈਕ ਕਰ ਦਿਓ ਵੀਡੀਓ ਨੂੰ, ਸਬਸਕ੍ਰਾਈਬ ਵੀ ਕਰ ਦਿਓ, ਠੀਕ ਹੈ। ਤੇ ਹੁਣ ਮੈਂ ਇਹਨੂੰ ਸਮੇਟਾ ਸਮੇਟੀ ਕਰਨੀ ਹੈ। ਮੇਰੇ ਕੋਲ ਚੀਜ਼ਾਂ ਦੋ ਹੀ ਹੈ, ਇੱਕ ਤਾਂ ਕਿੱਟ ਹੈ ਤੇ ਇੱਕ ਆਪਣੇ ਕੋਲ ਆ ਬਾਕਸ ਹੈ। ਇਸ ਤੋਂ ਇਲਾਵਾ 55 ਲੀਟਰ ਦਾ ਇੱਕ ਬੈਗ ਹੈਗਾ ਪਿੱਛੇ ਰੱਖਣ ਲਈ, ਪਰ ਮੈਂ ਉਹ ਇੰਟਰਸਟਡ ਹੈ ਨਹੀਂ ਲੈ ਕੇ ਜਾਣ ਦਾ। ਦੇਖਦਾ ਬਾਕੀ ਉਹ ਮੈਂ ਲੈ ਕੇ ਜਾਵਾਂ ਕਿ ਨਾ ਲੈ ਕੇ ਜਾਵਾਂ, ਪਰ ਮੇਰਾ ਮਨ ਨਹੀਂ ਹੈਗਾ ਉਹਨੂੰ ਲੈ ਕੇ ਜਾਣ ਦਾ। ਬਾਕੀ ਫਿਰ ਵੀ ਆਪਾਂ ਇੱਕ ਵਾਰੀ ਦੇਖਦੇ ਹਾਂ, ਜੇ ਸਾਰਾ ਸਮਾਨ ਆਪਣਾ ਸੈੱਟ ਆ ਗਿਆ ਬਾਕਸ ਦੇ ਵਿੱਚ ਫਿਰ ਨਹੀਂ ਲੈ ਕੇ ਜਾਂਦੇ, ਜੇ ਲੋੜ ਲੱਗੀ ਫਿਰ ਉਹਨੂੰ ਕੱਢਦੇ ਹਾਂ, ਹਨਾ। ਉਹ ਵੀ ਤੁਹਾਨੂੰ ਦਿਖਾ ਦਾਂਗੇ ਜੇ ਲੈ ਕੇ ਜਾਣਾ ਹੋਇਆ, ਉਹ ਵੀ ਰਾਈਨੋਕਸ ਦਾ ਹੀ ਹੈ। ਚਲੋ ਬਾਈ, ਵੀਡੀਓ ਕਿਵੇਂ ਲੱਗੀ ਦੱਸਿਓ ਜਰੂਰ। ਤੇ ਇਹ ਵੀਡੀਓ ਕਦੋਂ ਅਪਲੋਡ ਹੋਊਗੀ ਕੁਝ ਮੇਰੇ ਧਿਆਨ 'ਚ ਨਹੀਂ ਵੈਸੇ, ਪਰ ਤੁਸੀਂ ਕਮੈਂਟ ਜ਼ਰੂਰ ਕਰਿਓ, ਬਹੁਤ ਵਧੀਆ ਚੀਜ਼ ਤੁਹਾਨੂੰ ਦਿਖਾ ਕੇ ਲਿਆਉਂਗਾ, ਠੀਕ ਹੈ। ਓਕੇ ਓਕੇ, ਆਪਦਾ ਨਾਮ ਲਿਖ ਕੇ ਕਮੈਂਟ ਜ਼ਰੂਰ ਕਰਿਓ।
ਬਾਈਕ ਆਪਣੀ ਪੂਰੀ ਕੰਪਲੀਟ ਹੋ ਗਈ ਤੇ ਇੱਕ ਬੈਗ ਆਪਾਂ ਰੱਖ ਲਿਆ, ਇਹਨੂੰ ਬਸ ਇਹਦੇ ਨਾਲ ਬੰਨਤਾ ਹੈ ਨਾ। ਟਾਇਰ ਸਿੰਪਲ ਬਸ ਉਂਝ ਖੋਲ੍ਹਣਾ ਇਕੱਲੇ ਇਹਦੇ ਆ, ਬਸ ਆਹੀ ਇੱਥੋਂ ਖੁੱਲੂਗਾ, ਰੱਸੀਆਂ ਇੱਥੇ ਰਹਿਣਗੀਆਂ। ਈਜ਼ੀ ਟੂ ਯੂਜ਼ ਹੈ, ਈਜ਼ੀ ਟੂ ਮਤਲਬ ਬੰਨ੍ਹਣਾ ਜਾਂ ਕੱਢਣਾ ਹੈਗਾ, ਸੌਖਾ ਹੀ ਹੈ। ਤੇ ਇੱਕ ਟੌਪ ਬਾਕਸ ਆ ਗਿਆ ਤੇ ਬਾਈਕ ਆਪਣੀ ਪੂਰੀ ਕੰਪਲੀਟ ਹੈ। ਬਸ ਇੱਕ ਛੋਟਾ ਜਿਹਾ ਹੈਗਾ ਇਹਦੇ ਕੱਟ ਆ ਇੱਥੇ, ਇਹ ਆਹ ਦੇਖੋ ਕੱਟ ਵੱਜਿਆ। ਤੇ ਦੇਖਦੇ ਹਾਂ ਕੀ ਬਣਦਾ ਯਾਰ। ਟਾਇਰ ਬਹੁਤ, ਇੱਕ ਤਾਂ ਇਹ ਟਾਇਰ ਮਹਿੰਗੇ ਬਹੁਤ ਆਉਂਦੇ ਆ, ਇਹ ਦੋਨੇ, ਇੱਕ ਆਹ ਤੇ ਇੱਕ ਆਹ ਸੈੱਟ ਇਕੱਲਾ ਟਾਇਰਾਂ ਦਾ ਸੈੱਟ ਇਹ 45,000 ਦਾ ਸੈੱਟ ਸੀ। ਤੇ ਆਪਣੀ ਗੱਡੀ ਦੇ ਪਏ ਆ, ਹੁਣ ਆਪਾਂ ਪਾਏ ਹੈਗੇ ਯੋਕੋਹਾਮਾ ਦੇ, ਇਹ ਪਰੇਲੀ ਦੇ ਸੀ, ਇਹ ਯੋਕੋਹਾਮਾ ਦਾ, ਇਹ ਪਏ ਆ 70,000 ਦੇ, 70-72,000 ਦੇ ਚਾਰ ਟਾਇਰ ਹਨਾ, ਨਾਲ ਟਾਇਰ ਗੱਡਾ। ਤੇ ਆਹ ਪਏ ਹੈਗੇ ਦੋ ਟਾਇਰ ਹੀ 45,000 ਦੇ। ਇੱਧਰ ਨੂੰ ਕੁਛ ਲੁੱਕ ਆ ਰਹੀ ਆ ਬਾਈਕ ਦੀ, ਠੀਕ ਹੈ, ਜਮਾਂ ਓਕੇ ਹੈ, ਰੈਡੀ ਆ। ਬਸ ਕੱਲ੍ਹ ਨੂੰ ਨਿਕਲਾਂਗੇ ਆਪਾਂ, ਕੱਲ੍ਹ ਨੂੰ ਮਤਲਬ ਸੁਬਾਹ 3 3:30 ਵਜੇ। ਤੇ ਆਹ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗੂਗੀ ਵੀਡੀਓ। ਤੇ ਬਸ ਇਹ ਤਾਂ ਥੋੜ੍ਹੀ ਤਿਆਰੀ ਸੀ, ਕੀ ਕੁਛ ਲੈ ਕੇ ਜਾ ਰਹੇ ਹਾਂ ਆਪਾਂ ਜਾਂ ਕੀ ਸਾਰਾ ਕਿੱਦਾਂ ਸੈਟਅਪ ਹੈਗਾ, ਉਹੀ ਚੀਜ਼ ਦੱਸੀ ਆਪਾਂ, ਇਹਦੇ 'ਚ ਹੋਰ ਐਡਾ ਕੁਛ ਨਹੀਂ ਸੀ। ਤੇ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਵੀਡੀਓ ਨੂੰ ਜ਼ਰੂਰ ਕਰਿਓ। ਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ। ਕੱਲ੍ਹ ਵਾਲੀ ਵੀਡੀਓ 'ਚ ਤੁਹਾਨੂੰ ਆਊਗਾ ਨਜ਼ਾਰਾ, ਬਠਿੰਡੇ ਤੋਂ ਲੈ ਕੇ ਆਪਣਾ ਜਿਸਪਾ ਮਨਾਲੀ, ਜਿਸਪਾ ਤੱਕ ਇੱਧਰ ਨੂੰ ਸਫ਼ਰ ਰਹੂਗਾ ਆਪਣਾ। ਤੇ ਬਾਕੀ ਬੰਦੇ ਆਪਣੇ ਸ਼ਾਮ ਨੂੰ ਆਉਂਦੇ ਆ, ਉਹ ਤੁਹਾਨੂੰ ਅਗਲੀ ਵੀਡੀਓ ਸਾਰੇ ਆਪਾਂ ਮਿਲਾਵਾਂਗੇ। ਤੇ ਫਿਲਹਾਲ ਰਾਈਡ ਕਰਦੇ ਹਾਂ ਆਪਾਂ ਸ਼ੁਰੂ। ਇਦਾਂ ਦੀ ਕੁਛ ਬਾਈਕ ਆਪਣੇ ਲੱਗ ਰਹੀ ਹੈ, ਹੈ ਕਿ ਨਹੀਂ ਮਸਤ? ਚਲੋ ਬਈ, ਰੈਡੀ।